ਤਰਨਤਾਰਨ ਪੁਲਿਸ ਵੱਲੋਂ ਜਿਵੇਂ ਕਿ ਜਿਹੜੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੌਰਾਨ ਵੀ ਵੱਡੀ ਗਿਣਤੀ ਵਿੱਚ ਮਾੜੇ ਅਨਸਰਾਂ ਨੂੰ ਨੱਥ ਪਾਉਣ ਵਿੱਚ ਕਾਮਯਾਬੀ ਹਾਸਲ ਹੋਈ ਹੈ ਔਰ ਵੱਡੀ ਮਾਤਰਾ ਵਿੱਚ ਜਿਹੜੇ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਜਾ ਰਹੇ ਹਨ। ਇਸ ਦੇ ਨਾਲ ਹੀ ਨਵਾਂ ਸਾਲ ਚੜ੍ਹਦਿਆਂ ਹੀ ਲੋਹੜੀ ਦੇ ਤਿਉਹਾਰ ਮੌਕੇ ਜਿਹੜੇ ਕਿ ਲੋਕ ਸਨ ਜਿਨ੍ਹਾਂ ਦੇ ਮੋਬਾਈਲ ਜਾਂ ਤੇ ਗੁੰਮ ਹੋ ਚੁੱਕੇ ਸੀ ਜਾਂ ਖੋਹ ਕੀਤੀ ਗਈ ਸੀ, ਉਹਨਾਂ ਨੂੰ ਅੱਜ ਬੀਤੇ 4 ਮਹੀਨਿਆਂ ਦੇ ਵਿੱਚ ਜਿਹੜੀ ਰਿਕਵਰੀ ਹੈ ਉਸ ਨੂੰ ਉਹਨਾਂ ਦੇ ਹੈਂਡਓਵਰ ਕੀਤੀ ਗਈ ਹੈ ਔਰ ਉਹਨਾਂ ਨਾਲ ਅਸੀਂ ਗੱਲ ਵੀ ਕਰਾਂਗੇ। ਜ਼ਿਲ੍ਹੇ ਦੇ ਐਸਐਸਪੀ ਨੇ ਦੱਸਿਆ ਕਿ ਜਿਹੜੀ ਕੀਮਤ ਸੀ ਇਹਦੀ ਕੋਈ 3 ਲੱਖ ਰੁਪਏ ਦੇ ਕਰੀਬ ਮੋਬਾਈਲ ਜਿਹੜੇ ਆ ਉਹ 120 ਤੋਂ ਪਲੱਸ ਹਨ, ਉਹਨਾਂ ਨੂੰ ਹੈਂਡਓਵਰ ਕੀਤੇ ਗਏ ਹਨ। ਲੋਕ ਵੀ ਬਹੁਤ ਖੁਸ਼ ਹਨ ਔਰ ਇੱਥੇ ਮੈਨੂੰ ਜਿਹੜੇ ਟੈਕਨੀਕਲ ਸੈੱਲ ਦੇ ਜਿਹੜੇ ਨਾਲ ਹੈਗੇ ਨੇ ਅਧਿਕਾਰੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਜੇ ਫੋਨ ਗੁੰਮ ਹੋ ਜਾਂਦਾ ਹੈ ਤਾਂ ਉਸ ਵਿੱਚ ਲੋਕਾਂ ਨੂੰ ਕੀ ਜਾਣਕਾਰੀ ਦੇਣੀ ਚਾਹੁੰਦੇ, ਕੀ ਅਵੇਅਰਨੈਸ ਲਈ ਤੁਸੀਂ ਮੈਸੇਜ ਦੇਣਾ ਚਾਹੁੰਦੇ ਜੇ, ਕੀ ਕਰਨਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਤੇ ਮੈਂ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਐਂਡ ਲੋਕਾਂ ਨੂੰ ਥੋੜਾ ਮਤਲਬ ਖੁਸ਼ੀ ਦਾ ਮੌਕਾ ਮਿਲਿਆ ਹੈ ਲੋਹੜੀ ਦੇ ਇਸ ਪਾਵਨ ਤਿਉਹਾਰ 'ਤੇ। ਤੇ ਬਾਕੀ ਜਿਹੜੇ ਜਦੋਂ ਲੋਕਾਂ ਦਾ ਫੋਨ ਗੁੰਮ ਹੋ ਜਾਂਦਾ ਹੈ, ਉਦੋਂ ਕੀ ਕੀ ਪ੍ਰੀਕਾਸ਼ਨਸ। ਇਹ ਜਦੋਂ ਲੋਕਾਂ ਦਾ ਫੋਨ ਗੁੰਮ ਹੋ ਜਾਂਦਾ, ਜਿਹੜਾ ਨਜ਼ਦੀਕੀ ਸਾਂਝ ਕੇਂਦਰ ਆ ਉੱਤੇ ਰਿਪੋਰਟ ਕਰਵਾਉਣੀ ਚਾਹੀਦੀ ਆ ਤੇ ਪਲੱਸ ਜਿਹੜਾ ਇੱਕ CEIR portal ਆ, ਉਹ 'ਤੇ ਆਪਣੀ ਸਿਮ ਨੰਬਰ ਪਾ ਕੇ ਉਹਨਾਂ ਨੂੰ ਅਨਬਲੌਕ ਬਲੌਕ ਕਰਵਾ ਦੇਣਾ ਚਾਹੀਦਾ ਹੈ, ਤਾਂ ਜੋ ਜਿਹੜਾ ਤੁਹਾਡਾ ਫੋਨ ਆ ਉਹ ਕੋਈ ਹੋਰ ਮਿਸਯੂਜ਼ ਨਾ ਕਰ ਸਕੇ ਜਾਂ ਕੋਈ ਮਾੜੇ ਅਨਸਰ ਦੇ ਹੱਥ ਲੱਗ ਜਾਂਦਾ ਫੋਨ ਤੇ ਉਹ ਤੁਹਾਡੇ ਫੋਨ ਤੋਂ ਜਾਂ ਕਿਸੇ ਨੂੰ ਧਮਕੀ ਜਾਂ ਕੋਈ ਗਲਤ ਮੈਸੇਜ ਕਨਵੇ ਕਰਦਾ ਹੈ ਤੇ ਉਹ ਨਾ ਹੋ ਸਕੇ, ਕਿਉਂਕਿ CEIR portal ਦੇ ਵਿੱਚ ਜਦੋਂ ਆਪਾਂ ਸਬਮਿਟ ਕਰਦੇ ਹਾਂ, ਆਪਣੀ ਰਿਕੁਐਸਟ ਸਬਮਿਟ ਕਰਦੇ ਹਾਂ ਤੇ ਉਹ ਬਲੌਕ ਹੋ ਜਾਂਦਾ ਫੋਨ, ਉਹਦਾ ਕੋਈ ਦੂਸਰਾ ਕੋਈ ਪਰਸਨ ਯੂਜ਼ ਨਹੀਂ ਕਰ ਸਕਦਾ। ਹਾਂਜੀ।
ਔਰ ਮੈਡਮ, ਇਹਦੇ ਵਿੱਚ ਜਿਹੜਾ ਟੈਕਨੀਕਲ ਜਿਹੜੀ ਕੀ ਆ ਡੱਬੇ ਦੇ ਉੱਪਰ ਜੇ ਕੋਈ ਫੋਨ ਕੋਈ ਖਰੀਦਦਾ ਵਾ, ਸੈਕਿੰਡ ਹੈਂਡ ਕਈ ਲੋਕ ਫੋਨ ਖਰੀਦਦੇ ਆ, ਕੋਈ ਚੋਰੀ ਦਾ ਫੋਨ ਹੋ ਸਕਦਾ, ਉਹਦੇ ਵਿੱਚ ਕੀ ਕੀ ਅਵੇਅਰਨੈਸ ਲਈ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤੇ ਅਸੀਂ ਜਿਹੜੇ ਕਿਸੇ ਸ਼ਾਪਕੀਪਰ ਤੋਂ ਅਸੀਂ ਖਰੀਦ ਰਹੇ ਹਾਂ ਫੋਨ, ਤੁਸੀਂ ਇਨਸ਼ੋਰ ਕਰੋ ਕਿ ਉਹਦਾ IMEI number plus ਉਹਦੇ ਨਾਲ ਕੋਈ ਅਲਟਰੇਸ਼ਨ ਤੇ ਨਹੀਂ ਹੋਈ, ਜਿਹੜਾ ਕੋਈ ਉਹਦਾ ਡੱਬਾ ਵਗੈਰਾ ਪ੍ਰੋਪਰ ਚੈੱਕ ਕਰੋ, ਪਲੱਸ ਉਹਦਾ ਬਿੱਲ ਵਗੈਰਾ, ਪਲੱਸ ਜਿੰਨੇ ਮੰਨ ਲਓ ਹੈਂਡਓਵਰ ਕੀਤਾ ਹੈ ਉਸ ਸ਼ਾਪ ਵਾਲੇ ਨੂੰ ਤੇ ਉਹਦਾ ਵੀ ਇਨਸ਼ੋਰ ਕਰੋ ਕਿ ਉਹਦਾ ਵੀ ਲੈ ਲਓ ਕਿ ਕਿਹੜੇ ਪਰਸਨ ਨੇ, ਇਹਦਾ ਕੋਈ ਅਸਲੀ ਮਾਲਕ ਕੌਣ ਸੀਗਾ ਤੇ ਕਿੰਨੇ ਵੇਚਿਆ ਸੀਗਾ। ਹਾਂਜੀ।
ਔਰ ਅੱਜ ਕਿੰਨੀ ਟਾਈਪ ਦੇ ਫੋਨ ਸੀ, ਉਹਦੇ ਵਿੱਚ ਕਿਹੜੀ ਕਿਹੜੀ ਟਾਈਪ ਦੇ ਹੈਗੇ ਸੀ, ਕੰਪਨੀ ਦੇ ਕਿਹੜੇ ਸੀਗੇ ਫੋਨ ਔਰ ਉਹਦੀ ਅਬਾਊਟ ਕਿੰਨੀ ਲਾਗਤ ਕਿੰਨੀ ਸੀ, ਕੀਮਤ ਕਿੰਨੀ ਕਹਿ ਸਕਦੇ ਆ, ਔਰ ਇਹਦੇ ਵਿੱਚ ਕਿਹੜਾ ਕਿਹੜੇ ਜਿਵੇਂ ਕੋਈ ਖੋਇਆ ਗਿਆ, ਖੋਹ ਵੀ ਕੀਤੀ ਗਈ ਸੀ, ਉਹ ਵੀ ਆ ਫੋਨ ਜਾਂ ਕਿਸੇ ਗੁੰਮ ਹੋਏ ਸੀ ਉਹ ਸੀਗੇ?
ਸਾਡੇ ਕੋਲ ਅੱਜ 128 ਸੀਗੇ ਫੋਨ ਜੋ ਅਸੀਂ ਪਬਲਿਕ ਨੂੰ ਡਿਸਟਰੀਬਿਊਟ ਕੀਤੇ ਆ। ਉਹਦੇ ਵਿੱਚ ਵੱਖਰੇ ਵੱਖਰੇ ਕੰਪਨੀਜ਼ ਦੇ ਫੋਨ ਸੀਗੇ, ਲਾਈਕ ਜਿਵੇਂ ਰੀਅਲਮੀ ਦੇ ਸੀਗੇ ਸਾਡੇ ਕੋਲ 5 ਆਈਫੋਨ ਸੀਗੇ, ਓਪੋ ਫੋਨ ਸੀਗੇ, ਸੈਮਸੰਗ ਦੇ ਫੋਨ ਸੀਗੇ। ਐਵੇਂ ਸਾਡੇ ਕੋਲ ਇੱਕ ਛੋਟਾ ਫੋਨ ਸੀਗਾ ਜਿਹੜਾ ਕੀਪੈਡ ਵਾਲਾ ਫੋਨ ਸੀਗਾ, ਉਹ ਵੀ ਅਸੀਂ ਲੋਕਾਂ ਨੂੰ ਡਿਸਟਰੀਬਿਊਟ ਕੀਤਾ।
ਔਰ ਹੁਣ ਤੱਕ ਕਿੰਨੇ ਕੁ ਜ਼ਿਆਦੀਆਂ ਕੰਪਲੇਂਟਾਂ ਤੁਹਾਨੂੰ ਆਉਂਦੀਆਂ ਨੇ ਫੋਨ ਲੋਸਟ ਦੀਆਂ, ਉਹਦੇ ਵਿੱਚ ਕਿੰਨੀਆਂ ਸੋਲਵ ਹੋ ਗਈਆਂ, ਕਿੰਨੀਆਂ ਕੁ ਪੈਂਡਿੰਗ ਕੋਈ ਰਹਿੰਦੀਆਂ ਵਾ ਰਿਕਵਰੀ ਕਰਨ ਵਾਲੇ ਵੀ?
ਹਾਂਜੀ, ਪੈਂਡਿੰਗ ਰਹਿੰਦੀਆਂ, ਕਿਉਂਕਿ ਸਾਡੇ ਕੋਲ ਜਿਵੇਂ ਜਿਵੇਂ ਸਿਮ ਕੋਈ ਪਾ ਕੇ ਸਿਮ ਪਾਉਂਦਾ ਹੈ ਤੇ ਉਹ ਸਾਡੇ ਪੋਰਟਲ 'ਚ ਸ਼ੋਅ ਹੋ ਜਾਂਦਾ ਹੈ ਕਿ ਇਹ ਬੰਦੇ ਨੇ ਸਿਮ ਪਾ ਲਈ ਹੈ। ਪਲੱਸ ਅਸੀਂ ਉਹਨਾਂ ਤੋਂ ਫੋਨ ਰਿਕਵਰ ਕਰਕੇ ਪਬਲਿਕ ਹੈਂਡਓਵਰ ਕਰਦੇ ਹਾਂ। ਪਲੱਸ ਜਿਹੜੀਆਂ ਸਾਡੇ ਕੋਲ ਐਸਐਸਪੀ ਸਾਹਿਬ ਦੇ ਆਫਲਾਈਨ ਕੰਪਲੇਂਟ ਆਉਂਦੀਆਂ, ਉਹਨਾਂ ਦਾ ਅਸੀਂ ਵੱਖਰਾ ਪ੍ਰੋਸੈਸ ਕਰਦੇ ਹਾਂ। ਪਲੱਸ ਉਹਨਾਂ ਨੂੰ ਵੀ ਅਸੀਂ CEIR portal ਦੇ ਵਿੱਚ ਪਾ ਕੇ ਫਿਰ ਉਹਨਾਂ ਦਾ ਫੋਨ ਰਿਕਵਰ ਕਰ ਲੈਂਦੇ ਹਾਂ। ਜਿਨ੍ਹਾਂ ਕੋਲ ਹਜੇ ਸਿਮ ਨਹੀਂ ਪਈ, ਉਹ ਸਾਡੇ ਕੋਲ ਹਜੇ ਜਿਹੜੀਆਂ ਕੰਪਲੇਂਟਸ ਆ ਉਹ ਪੈਂਡਿੰਗ ਹੈਗੇ ਆ।
ਪੈਂਡਿੰਗ।
ਹਾਂਜੀ।
ਤੇ ਡੀਜੀਪੀ ਸਾਹਿਬ ਵੱਲੋਂ ਵੀ ਤੁਹਾਨੂੰ ਕੋਈ ਇੰਸਟਰੂਮੈਂਟ ਵੀ ਨਵੇਂ ਉਪਲਬਧ ਕਰਵਾਏ ਗਏ ਹੋਣਗੇ, ਜਿਹਦੇ ਵਿੱਚ ਕੋਈ ਰਾਹਤ ਮਿਲੀ ਹੋਊਗੀ, ਕੰਮ ਕਰਨ ਦੀ ਤਕਨੀਕੀ ਜਿਹੜੀ ਆ ਉਹ ਵੀ ਜਿਵੇਂ ਪਹਿਲੇ ਨਾਲੋਂ ਹੁਣ ਨਵੇਂ ਸਿਸਟਮ ਵਿੱਚ ਵੀ ਈਜ਼ੀ ਹੋਇਆ ਹੋਊਗਾ ਕੁਝ ਕੰਮ ਕਰਨ ਨਾਲ?
ਇੰਸਟਰੂਮੈਂਟ ਮਤਲਬ ਜਿਵੇਂ ਪੋਰਟਲ ਉਹਨਾਂ ਨੇ ਅਵੇਲੇਬਲ ਕਰਵਾਏ ਆ ਕਿ ਜਿਵੇਂ ਲੋਕੀ ਅੱਗੇ ਉਹਨਾਂ ਨੂੰ ਸੀਗਾ ਕਿ ਸਾਂਝ ਕੇਂਦਰ ਜਾਂ ਪੁਲਿਸ ਸਟੇਸ਼ਨ 'ਚ ਜਾ ਕੇ ਆਪਣੀ ਰਿਪੋਰਟ ਵਗੈਰਾ ਕਰਵਾਓ, ਆਨਲਾਈਨ ਪੋਰਟਲ ਜਿਹੜੇ ਅਵੇਲੇਬਲ ਹੋਏ ਆ ਉਹ ਬਹੁਤ ਰਾਹਤ ਭਰੇ ਆ ਕਿ ਲੋਕੀ ਆਪਣਾ ਘਰ ਬੈਠੇ ਆਪਣਾ ਕਰ ਸਕਦੇ ਆ, ਕੰਪਲੇਂਟ ਵਗੈਰਾ ਰਜਿਸਟਰ ਕਰਵਾ ਸਕਦੇ ਆ। ਹਾਂਜੀ।
ਇਹ ਸਨ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਹੈ ਕਿ ਜਿਹੜੇ ਫੋਨ ਹੈ ਕੋਈ ਵੀ ਜੇ ਕਿਸੇ ਤਰ੍ਹਾਂ ਦਾ ਗੁੰਮ ਹੋ ਜਾਂਦਾ ਹੈ ਜਾਂ ਉਸ ਨੂੰ ਉਹਦੀ ਸ਼ਿਕਾਇਤ ਜਿਹੜੀ ਤੁਰੰਤ ਦਰਜ ਕਰਵਾਈ ਜਾਵੇ, ਜਿਹੜੀ ਕਿ ਪੋਰਟਲ ਦੇ ਉੱਪਰ ਜਿਹੜੇ ਆ ਟੀਮ ਬੈਠੀ ਹੋਈ ਹੈ, ਟੈਕਨੀਕਲ ਟੀਮ ਬੈਠੀ ਹੋਈ ਹੈ, ਉਹ ਵੀ ਆਪਣਾ ਕੰਮ ਕਰ ਰਹੀ ਹੈ। ਔਰ ਉਸ ਦੌਰਾਨ ਜਿਹੜੀ ਕਿ ਉਹਨਾਂ ਵੱਲੋਂ ਅੱਜ ਇਸ ਦੀ ਵੱਡੀ ਮਾਤਰਾ ਵਿੱਚ ਉਹਨਾਂ ਨੂੰ ਜਿਹੜੇ ਫੋਨ ਬਰਾਮਦ ਕਰਕੇ ਲੋਕਾਂ ਨੂੰ ਜਿਹੜੇ ਹੈਂਡਓਵਰ ਕੀਤੇ ਗਏ ਉਹਨਾਂ, ਜਿਸ ਵਿੱਚ ਆਈਫੋਨ ਵੀ ਮੋਬਾਈਲਸ ਮੌਜੂਦ ਸਨ ਔਰ ਉਹਦੀ ਲਾਗਤ ਕਰੀਬ 3 ਲੱਖ ਰੁਪਏ ਦੱਸੀ ਜਾ ਰਹੀ ਹੈ। ਔਰ ਐਸਐਸਪੀ ਜਿਹੜੇ ਸੁਰਿੰਦਰ ਲਾਂਬਾ ਵਨ, ਉਹਨਾਂ ਵੱਲੋਂ ਜਿਹੜੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਰਹੀ ਹੈ ਔਰ ਵੱਖਰੀ ਟੀਮ ਜਿਹੜੀ ਤੈਨਾਤ ਕੀਤੀ ਗਈ ਇਸ ਕੰਮ ਲਈ, ਔਰ ਲੋਕਾਂ ਨੂੰ ਇਸ ਵਿੱਚ ਕਾਫੀ ਜ਼ਿਆਦਾ ਰਾਹਤ ਮਿਲੀ ਹੈ। ਰਮਨ ਚਾਵਲਾ, jagbani ਟੀਵੀ, ਤਰਨਤਾਰਨ। ਕਰਮਚਾਰੀ ਮੌਜੂਦ ਹਨ ਜਿਹੜੇ ਕਿ ਕੋਈ ਜਾਣਕਾਰੀ ਦੇਣੀ ਚਾਹੁੰਦੇ, CRT ਜਿਹੜੀ ਪੋਰਟਲ ਬਣਿਆ ਹੈ ਉਹਦੇ ਵਿੱਚ ਕਿਸ ਤਰ੍ਹਾਂ ਕੰਮ ਕਰਦਾ ਹੈ ਔਰ ਉਹਦੇ ਵਿੱਚ ਜਿਹੜੀ ਟੀਮਾਂ ਵਾ ਕਿਸ ਤਰ੍ਹਾਂ ਕੰਮ ਕਰਕੇ ਅੱਗੇ ਇਸ ਨੂੰ ਸਫਲ ਬਣਾਉਂਦੀਆਂ ਹਨ। ਭਾਜੀ, ਕੀ ਨਾਮ ਤੁਹਾਡਾ, ਕੀ ਦੱਸਣਾ ਚਾਹੁੰਦੇ ਇਹਦੇ ਵਿੱਚ ਤੁਸੀਂ?
ਹਾਂਜੀ, ਮੇਰਾ ਨਾਮ ਸੀਨੀਅਰ ਕਾਂਸਟੇਬਲ ਜਗਦੀਪ ਸਿੰਘ ਹੈ ਤੇ ਐਂਡ ਮੈਂ ਇੰਚਾਰਜ ਸੋਸ਼ਲ ਮੀਡੀਆ ਸੈੱਲ ਤਰਨਤਾਰਨ ਲੱਗਾ ਆ। ਇਹ ਸਭ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਆਉਣ ਦਾ ਧੰਨਵਾਦ ਕਰਦਾ ਵਾਂ। ਇਹ ਅੱਜ ਵੇਖੋ ਜਿਹੜਾ ਲੋਹੜੀ ਦੇ ਮੌਕੇ ਦੇ ਤਿਉਹਾਰ ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ ਦੀ ਨਿਗਰਾਨੀ ਹੇਠ ਜਿਹੜਾ ਵਾ ਲੋਹੜੀ ਮੌਕੇ ਤਿਉਹਾਰ ਤੇ ਜਿਹੜਾ 120 ਤੋਂ ਪਲੱਸ ਜਿਹੜੇ ਮੋਬਾਈਲ ਫੋਨ ਅੱਜ ਪਬਲਿਕ ਨੂੰ ਵੰਡੇ ਗਏ ਆ ਜੀ। ਤੇ ਮੈਂ ਪਬਲਿਕ ਨੂੰ ਇੱਕ ਜਾਗਰੂਕ ਕਰਨਾ ਚਾਹੁੰਦਾ ਵੀ ਬਾਈ ਚਾਂਸ ਕਿਸੇ ਦਾ ਵੀ ਕੋਈ ਫੋਨ ਗਵਾਚਦਾ ਵਾ, ਇੱਕ ਤੇ ਆਪਣੇ ਨਜ਼ਦੀਕੀ ਜਿਹੜਾ ਸਾਂਝ ਕੇਂਦਰ ਹੈ ਉਸ ਤੇ ਪਹਿਲਾਂ ਤੁਰੰਤ ਕੰਪਲੇਂਟ ਕਰਾਈ ਜਾਵੇ। ਇਸ ਤੋਂ ਇਲਾਵਾ ਇੱਕ ਪਬਲਿਕ ਕੋਲ ਹੋਰ ਆਪਸ਼ਨ ਹੈ ਵੀ ਇੱਕ CEIR portal ਆ, ਵੈਬਸਾਈਟ ਆਨਲਾਈਨ ਪੋਰਟਲ ਆ ਜੀ। ਜੇ ਉਹ ਪਬਲਿਕ ਖੁਦ ਵੀ ਆਪਣੀ ਰਿਕੁਐਸਟ ਉਸ ਪੋਰਟਲ ਤੇ ਪਾ ਸਕਦਾ ਵਾ। ਉਹਦੇ ਵਿੱਚ ਸਭ ਤੋਂ ਸੌਖਾ ਤਰੀਕਾ ਇਹ ਹੈ ਵੀ ਜਦੋਂ ਕੋਈ ਆਪਣਾ ਫੋਨ ਤੁਹਾਡਾ ਗਵਾਚ ਗਿਆ, ਤੁਸੀਂ CEIR portal ਤੇ ਰਿਕੁਐਸਟ ਪਾ ਦਿੰਦੇ ਜੇ ਤੇ ਇੱਕ ਪਬਲਿਕ ਨੂੰ ਵੀ ਮੈਸੇਜ ਆ ਜਾਣਾ ਵਾ ਵੀ ਤੁਹਾਡਾ ਫੋਨ ਦੀ ਜਿਹੜੀ ਰਿਕੁਐਸਟ ਸਬਮਿਟ ਹੋ ਗਈ ਆ। ਐਂਡ ਜਦੋਂ ਤੁਹਾਡਾ ਫੋਨ ਲੱਭੂਗਾ, ਪਬਲਿਕ ਨੂੰ ਆਟੋਮੈਟਿਕਲੀ ਮੈਸੇਜ ਚੱਲ ਜਾਣਾ ਵੀ ਤੁਹਾਡਾ ਫੋਨ ਜਿਹੜਾ ਰਿਕਵਰ ਹੋ ਗਿਆ, ਤੁਸੀਂ ਨਜ਼ਦੀਕੀ ਸਾਈਬਰ ਥਾਣੇ ਜਾਂ ਪੁਲਿਸ ਸਟੇਸ਼ਨ ਜਾ ਕੇ ਲੈ ਕੇ ਜਾ ਸਕਦੇ ਜੀ। ਹਾਂਜੀ।
ਹੋਰ ਕਿਸ ਤਰ੍ਹਾਂ ਦੀ ਜਾਣਕਾਰੀਆਂ ਜਿਹੜੀਆਂ ਕਿ ਲੋਕਾਂ ਨੂੰ ਨਹੀਂ ਪਤਾ, ਉਸ ਸੰਬੰਧੀ ਕੋਈ ਡੀਪਲੀ ਕੋਈ ਜਾਣਕਾਰੀ ਦੇਣੀ ਚਾਹੁੰਦੇ ਜਿਸ ਨਾਲ ਕੋਈ ਲੋਕਾਂ ਨੂੰ ਨੁਕਸਾਨ ਵੀ ਨਾ ਹੋਵੇ, ਉਹਨਾਂ ਦੇ ਫਾਇਦੇ ਵਿੱਚ ਹੋਵੇ ਔਰ ਉਹਨਾਂ ਨੂੰ ਜਲਦੀ ਹੀ ਇਹਦੇ ਵਿੱਚ ਰਾਹਤ ਮਿਲੇ?
ਹਾਂਜੀ, ਇਹ ਬਿਲਕੁਲ ਜੀ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕੀ ਸਾਈਬਰ ਧੋਖਾਧੜੀ ਤੋਂ ਵੀ ਬਹੁਤ ਜ਼ਿਆਦਾ ਆਪਣਾ ਹੋ ਰਿਹਾ ਜੀ, ਨੁਕਸਾਨਦੇਹੀ ਹੋ ਰਿਹਾ ਵਾ, ਸਾਈਬਰ ਧੋਖਾਧੜੀ ਬਹੁਤ ਚੱਲ ਰਹੀ ਆ। ਤੇ ਪਬਲਿਕ ਨੂੰ ਇਹੀ ਕਹਿਣਾ ਵੀ ਜੇ ਕਿਸੇ ਨਾਲ ਕੋਈ ਪੈਸੇ ਦਾ ਫਰਾਡ ਹੋ ਜਾਂਦਾ ਜੀ, ਉਹ ਤੁਰੰਤ ਸਭ ਤੋਂ ਪਹਿਲਾਂ ਨਜ਼ਦੀਕੀ ਪੁਲਿਸ ਸਟੇਸ਼ਨ ਜਾਣ ਤੋਂ ਵੀ ਪਹਿਲਾਂ 1930 ਹੈਲਪਲਾਈਨ ਨੰਬਰ ਹੈ ਸਾਡਾ ਸਾਈਬਰ ਦਾ, ਉੱਤੇ ਕਾਲ ਕਰਨ ਤੁਰੰਤ, ਜਿੱਥੇ ਆਪਣੀ ਕੰਪਲੇਂਟ ਰਜਿਸਟਰਡ ਕਰਾਉਣ। ਉਹਦੇ ਵਿੱਚ ਇਹ ਆ ਵੀ ਜਿੰਨੇ ਵੀ ਤੁਹਾਡੇ ਨਾਲ ਕੋਈ ਸਾਈਬਰ ਘੁਟਾਲਾ ਕੀਤਾ ਹੁੰਦਾ ਪੈਸਿਆਂ ਦਾ, ਉਹਦਾ ਅਗਲੇ ਦਾ ਖਾਤਾ ਜਿਹੜਾ ਵਾ ਮੌਕੇ ਤੇ ਹੀ ਫਰੀਜ਼ ਹੋ ਜਾਂਦਾ ਵਾ। ਹਾਂਜੀ।
ਇਹ ਸਨ ਸੀਨੀਅਰ ਕਾਂਸਟੇਬਲ ਜਗਦੀਪ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਇਹ ਟੀਮ ਹੈ ਕਿਸ ਤਰ੍ਹਾਂ ਕੰਮ ਕਰਦੀ ਹੈ ਔਰ ਲੋਕਾਂ ਦੀ ਰਾਹਤ ਵਾਸਤੇ ਕਿਸ ਤਰ੍ਹਾਂ ਜਿਹੜੇ ਕਰਮਚਾਰੀ ਤੈਨਾਤ ਕੀਤੇ ਗਏ ਹਨ, ਲੋਕਾਂ ਨੂੰ ਇਸ ਵਿੱਚ ਵੱਡੀ ਰਾਹਤ ਮਿਲ ਰਹੀ ਹੈ। ਰਮਨ ਚਾਵਲਾ, ਤਰਨਤਾਰਨ।